ਪਹਿਲੀ ਵਾਰ ਮੇਰਾ ਬੇਟਾ ਵਿਦਆਊਟ ਐਨੀ ਮੈਡੀਸਿਨ, ਕੋਈ ਹੋਮਿਓਪੈਥੀ ਨਹੀਂ, ਕੁਛ ਨਹੀਂ, ਵਿਦਆਊਟ ਐਨੀ ਮੈਡੀਸਿਨ ਬੁਖਾਰ ਤੋਂ ਰਿਕਵਰ ਹੋਇਆ ਹੈ।
ਜੀ। ਜੀ।
ਉਹਨਾਂ ਨੇ ਬਸ ਹਵਨ ਕੀਤਾ ਹੈ, ਦੋ ਤਿੰਨ ਵਾਰ ਗੰਧ ਚਿਕਿਤਸਾ ਦਾ ਦਿੱਤੀ ਇਹਨੂੰ ਔਰ ਬਿਲਕੁਲ ਵਿਦਆਊਟ ਮੈਡੀਸਿਨ ਠੀਕ ਹੋਇਆ।
ਜੀ। ਜੀ। ਜੀ।
ਤਾਂ ਉਦੋਂ ਤੋਂ ਮੈਨੂੰ ਉਹ ਹਵਨ ਔਰ ਇਹਨਾਂ ਚੀਜ਼ਾਂ ਦਾ ਵੀ ਸਾਇੰਟੀਫਿਕ ਰੀਜ਼ਨ ਸਮਝ ਆਇਆ।
ਜੀ।
ਅਸੀਂ ਇਹਨਾਂ ਚੀਜ਼ਾਂ ਨੂੰ ਧਰਮ ਦੇ ਨਾਲ ਜੋੜਨੇ, ਧਰਮ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਇਹਨਾਂ ਚੀਜ਼ਾਂ ਦਾ।
ਜੀ। ਜੀ।
ਇਹ ਸਾਇੰਸ ਹੈ, ਪਿਓਰ ਸਾਇੰਸ ਹੈ।
ਓਕੇ, ਉਹ ਵੀ ਇੱਕ ਸਾਇੰਸ ਆਪਾਂ ਨੂੰ ਠੀਕ ਕਰਨ ਲਈ।
ਬਿਲਕੁਲ, ਹਾਂਜੀ,
ਵੀ ਆਪਾਂ ਧਰਮ ਨਾਲ ਲੋਕ ਕਰਦੇ ਹਵਨ ਕਰਦੇ ਜਿੱਦਾਂ ਆਪਾਂ ਚੱਲ ਰਿਹਾ, ਮਤਲਬ ਕਿ ਜਿਵੇਂ ਆਪ- ਸਾਡੇ ਮਾਈਂਡ 'ਚ ਵੀ ਇਹ ਚੀਜ਼ਾਂ ਆਪਾਂ ਸੁਣਦੇ ਹਾਂ, ਮਤਲਬ ਕਿ ਉਹਦਾ ਕੋਈ ਲਿੰਕ ਨਹੀਂ, ਉਹ ਆਪਣੇ ਲਈ ਬੋਡੀ ਲਈ ਆ ਕੁਛ ਆਪਣੀ।
ਬਿਲਕੁਲ, ਹਾਂਜੀ, ਉਹ ਹਾਂਜੀ, ਬਿਲਕੁਲ। ਐਕਚੁਅਲੀ ਕੀ ਹੁੰਦਾ ਹੈ, ਹਵਨ ਜਿਹੜੀ ਹਵਨ ਹੈ, ਗੰਧ ਚਿਕਿਤਸਾ ਹੈ, ਉਹ ਕੀ ਹੁੰਦਾ ਹੈ, ਜਿਹੜੇ ਕਿਸ ਤਰ੍ਹਾਂ ਸਮਝਾਵਾਂ, ਜਿਸ ਤਰ੍ਹਾਂ ਹਰ ਇੱਕ ਚੀਜ਼ ਜਿਹੜੀ ਹੁੰਦੀ ਹੈ ਨਾ, ਜਿੰਨਾ ਉਹ ਛੋਟੇ ਛੋਟਾ ਹੁੰਦਾ ਹੈ ਨਾ ਕਿਸੇ ਵੀ ਚੀਜ਼ ਦੇ ਵਿੱਚ, ਓਨੀ ਉਹਦੀ ਪਾਵਰ ਵੱਧ ਹੁੰਦੀ ਹੈ।
ਜੀ।
ਜਿਸ ਤਰ੍ਹਾਂ ਇੱਕ ਐਟਮ ਹੈ, ਇੱਕ ਐਡਾ ਵੱਡਾ ਚਣਾ ਹੈ, ਹੈ ਨਾ, ਉਹਨੂੰ ਕਿਸੇ ਨੂੰ ਇਸ ਤਰ੍ਹਾਂ ਮਾਰਾਂਗੇ ਤਾਂ ਕੁਛ ਨਹੀਂ ਹੋਏਗਾ, ਪਰ ਉਹਦੇ ਚੋਂ ਹੀ ਇੱਕ ਐਟਮ ਕੱਢ ਕੇ ਉਸ ਐਟਮ ਦਾ ਬੰਬ ਬਣਾ ਸਕਦੇ, ਐਟਮ ਬੰਬ, ਔਰ ਉਹ ਹੀ ਕਿੰਨਾ ਵੱਡਾ ਵਿਨਾਸ਼ ਕਰ ਸਕਦਾ ਹੈ।
ਜੀ। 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 ਬਿਲਕੁਲ। ਜੀ। ਜੀ ਜੀ।
ਤੋ ਇਹ ਜਿਹੜੀ ਚੀਜ਼ ਹੈ ਇਹ ਇਸ ਤਰ੍ਹਾਂ ਹੀ ਹੈ। ਤੋ ਉਹ ਸੂਖਸ਼ਮ ਰੂਪ ਜਦੋਂ ਕੋਈ ਹਵਨ ਦੇ ਵਿੱਚ ਕੋਈ ਵੀ ਚੀਜ਼ ਨੂੰ ਜਲਾਉਂਦੇ ਨੇ ਨਾ, ਤੇ ਉਹਦੇ ਜਿਹੜੇ ਮੋਲੀਕਿਊਲਸ ਹੈ ਉਹ ਟੁੱਟ ਜਾਂਦੇ ਆ, ਤਾਂ ਬਹੁਤ ਸੂਖਸ਼ਮ ਹੋ ਜਾਂਦੇ ਆ।
ਜੀ। ਜੀ। ਓਕੇ,
ਜਦੋਂ ਸੂਖਸ਼ਮ ਹੋ ਜਾਂਦੇ ਆ ਫਿਰ ਉਹ ਸਿੱਧਾ ਸਾਡੇ ਡਾਇਰੈਕਟਲੀ ਸਾਡੇ ਬ੍ਰੈਥ ਦੇ ਥਾਣੀ ਸਾਡੇ ਬਲੱਡ ਦੇ ਵਿੱਚ ਪਹੁੰਚ ਜਾਂਦੀਆਂ ਚੀਜ਼ਾਂ।
ਇਹ ਰੀਜਨ ਆ ਉਹਨਾਂ ਦਾ।
ਹਾਂਜੀ, ਤੋ ਇਸ ਕਰਕੇ ਪੁਰਾਣੇ ਟਾਈਮ 'ਚ ਹਵਨ ਕਰਦੇ ਹੁੰਦੇ ਸੀ। ਤੁਸੀਂ ਜਿਹੜਾ ਦੇਖੋਗੇ ਹੋਮਿਓਪੈਥਿਕ ਮੈਡੀਸਿਨ ਹੈ, ਹੋਮਿਓਪੈਥਿਕ ਮੈਡੀਸਿਨ ਵੀ ਇਸੇ ਹੀ ਥਿਉਰੀ 'ਤੇ ਤਿਆਰ ਹੁੰਦੀ ਹੈ।
ਓਕੇ।
ਉਹ ਉਹਨੂੰ ਇੰਨਾ ਕੁ ਜ਼ਿਆਦਾ ਚਰਨਿੰਗ ਕਰਦੇ ਆ ਚੀਜ਼ ਨੂੰ ਕਿ ਉਹ ਉਹ ਜਿਹੜੇ ਜਿਹੜੇ ਮੋਲੀਕਿਊਲਸ ਆ ਟੁੱਟ ਹੀ ਜਾਂਦੇ ਆ, ਟੁੱਟ ਟੁੱਟ ਕੇ ਟੁੱਟ ਟੁੱਟ ਕੇ ਉਹ ਇੰਨਾ ਛੋਟੇ ਬਣ ਜਾਂਦੇ ਆ ਕਿ ਉਹ ਈਜ਼ੀਲੀ ਤੁਹਾਡੀ ਬਾਡੀ ਦੇ ਵਿੱਚ ਐਂਟਰ ਕਰ ਜਾਂਦੇ ਆ।
ਜੀ। ਓਕੇ। ਜੀ। ਓਕੇ।
ਤੋ ਇਹ ਪਿਓਰ ਸਾਇੰਸ ਹੈ ਔਰ ਇਹਦੇ 'ਚ ਬਹੁਤ ਜ਼ਿਆਦਾ ਰਿਜ਼ਲਟ ਬਹੁਤ ਜ਼ਬਰਦਸਤ ਮਿਲਦੇ ਆ।
ਜੀ। ਔਰ ਤੁਸੀਂ ਟਰਾਈ ਕਰਦੇ ਰਹਿੰਦੇ ਹੋ ਨਾ, ਤੁਹਾਨੂੰ ਪਤਾ ਹੈ ਇਹ ਚੀਜ਼ਾਂ ਦਾ।
ਮੈਂ ਪਿਛਲੇ ਦਸ ਸਾਲ ਦਸ ਸਾਲ ਹੀ ਆਲਮੋਸਟ ਹੋ ਚੁੱਕੇ ਇਸ ਚੀਜ਼ ਨੂੰ ਕਰਦਿਆਂ ਹੋਇਆਂ। ਤਾਂ ਜਦ ਜਦੋਂ ਵੀ ਕਿਤੇ ਸਰਦੀ ਜ਼ੁਕਾਮ, ਔਰ ਮੈਂ ਬਹੁਤ ਲੋਕਾਂ ਨੂੰ ਕੋਵਿਡ ਦੇ ਟਾਈਮ 'ਤੇ ਤਾਂ ਇੰਨੇ ਲੋਕਾਂ ਨੂੰ ਮੈਂ ਦੱਸਿਆ ਹੀ ਇਹ ਚੀਜ਼ ਬੜੀ ਸਿੰਪਲ ਹੈ। ਮੇਰੀ ਚੈਨਲ 'ਤੇ ਮੈਂ ਵੀਡੀਓ ਵੀ ਬਣਾ ਕੇ ਪਾਈ ਹੈ ਕਿ ਕਿਸ ਤਰ੍ਹਾਂ ਅਸੀਂ ਗੰਧ ਚਿਕਿਤਸਾ ਦੇ ਨਾਲ ਹੀ ਆਪਣੇ ਆਪ ਨੂੰ ਸਰਦੀ ਜ਼ੁਕਾਮ 'ਤੇ ਤਾਂ ਬਹੁਤ ਹੀ ਜ਼ਿਆਦਾ ਫਾਇਦਾ ਕਰਦਾ ਹੈ ਨਾ, ਕਿਉਂਕਿ ਹੁਣ ਬ੍ਰੈਥ ਤੇ ਸਾਰਿਆਂ ਨੇ ਲੈਣੀ ਹੈ, ਭਾਵੇਂ ਉਹ ਕੋਈ ਬੱਚਾ ਹੋਏ ਭਾਵੇਂ ਉਹ ਕੋਈ ਬੁੱਢਾ ਹੋਏ।
ਜੀ। ਜੀ ਜੀ। ਬਿਲਕੁਲ।
ਤੇ ਬਸ ਕਮਰੇ ਦੇ ਵਿੱਚ ਤੁਸੀਂ ਉਹ ਸਿਰਫ ਜਲਾ ਕੇ ਹਲਦੀ ਔਰ ਅਜਵਾਇਣ ਦਾ ਧੂੰਆਂ ਹੀ ਕਰ ਦੋਗੇ ਨਾ, ਤਾਂ ਆਟੋਮੈਟਿਕਲੀ ਬ੍ਰੈਥ ਦੇ ਨਾਲ ਜਾ ਕੇ ਉਹ ਨੈਚੁਰਲੀ ਹੀਲ ਕਰ ਦੇਗਾ।
ਹਾਂਜੀ।